ਕਿਸਾਨ ਸਾਥੀਓ, ਸਤਿ ਸ੍ਰੀ ਅਕਾਲ। ਝੋਨੇ ਦੀ ਪਨੀਰੀ ਦੀ ਬਿਜਾਈ ਕਿਸਾਨ ਕਰ ਰਹੇ ਨੇ। ਪਨੀਰੀ ਬੀਜਣ ਤੋਂ ਬਾਅਦ 4-5 ਦਿਨ ਪਨੀਰੀ ਦਾ ਕਾਫੀ ਖਿਆਲ ਰੱਖਣਾ ਪੈਂਦਾ। ਜਿੰਨਾ ਚਿਰ ਪਨੀਰੀ ਢੰਗੂਰ ਨਹੀਂ ਮਾਰਦੀ, ਜੰਮ ਨਹੀਂ ਪੈਂਦੀ, ਖੇਤ ਵਿੱਚ ਹਰੇਵਾਈ ਦਿਖਾਈ ਨਹੀਂ ਦੇਣ ਲੱਗਦੀ, ਪਹਿਲੇ 3-4 ਦਿਨ ਖਾਸ ਧਿਆਨ ਦੀ ਮੰਗ ਕਰਦੀ ਹੈ। ਉੱਪਰੋਂ ਅਸਮਾਨ ਤੋਂ ਅੱਗ ਵਰ੍ਹਦੀ ਹੈ। ਨਵੀਂ ਬੀਜੀ ਪਨੀਰੀ ਦਾ ਗਰਮੀ ਵਿੱਚ ਬੁਰਾ ਹਾਲ ਹੋ ਜਾਂਦਾ। ਪਨੀਰੀ ਦਾ ਢੰਗੂਰ ਗਰਮੀ ਵਿੱਚ ਸੁੱਕ ਜਾਂਦਾ ਅਤੇ ਪਨੀਰੀ ਕਾਫੀ ਵਿਰਲੀ ਹੋ ਜਾਂਦੀ ਹੈ। ਕਈ ਵਾਰੀ ਕਿਸਾਨਾਂ ਨੂੰ ਪਨੀਰੀ ਆ ਜਿਹੜੀ ਦੁਬਾਰਾ ਬੀਜਣ ਦੀ ਨੌਬਤ ਆ ਜਾਂਦੀ ਆ, ਜਾਂ ਫਿਰ ਹਲਕੀ ਜਿਹੀ ਪਨੀਰੀ ਲਾਲ ਰੰਗ ਦੀ, ਟਾਵੇਂ ਟਾਵੇਂ ਬਿਰਲੇ ਬਿਰਲੇ ਬੂਟੇ ਵਾਲੀ ਕਮਜ਼ੋਰ ਪਨੀਰੀ ਰਹਿ ਜਾਂਦੀ ਆ। ਇਸ ਤਰ੍ਹਾਂ ਦੀ ਪਨੀਰੀ ਲਗਾ ਕੇ ਆਪਾਂ ਕਦੇ ਵੀ ਝੋਨੇ ਤੋਂ ਪੂਰਾ ਝਾੜ ਨਹੀਂ ਲੈ ਸਕਦੇ। ਵਧੀਆ ਝਾੜ ਲੈਣ ਦੇ ਵਾਸਤੇ ਤੰਦਰੁਸਤ, ਨਰੋਈ, ਰੋਗ ਰਹਿਤ ਪਨੀਰੀ ਹੋਣੀ ਬੜੀ ਜ਼ਰੂਰੀ ਹੈ। ਇਸ ਲਈ ਗਰਮੀ ਤੋਂ ਬਚਾਅ ਦੇ ਵਾਸਤੇ ਆਪਾਂ ਪਨੀਰੀ ਦੀ ਕਿਵੇਂ ਸਾਂਭ ਸੰਭਾਲ ਕਰਨੀ ਆ, ਇਹ ਸਾਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਡਿਸਕਸ ਕਰਾਂਗੇ। ਇਸ ਚੈਨਲ ਦੇ ਉੱਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਖੇਤੀ ਸੰਬੰਧੀ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਦੇ ਨਾਲ ਵੀਡੀਓ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਨਾਲ ਜਾਣਕਾਰੀ ਸਾਂਝੀ ਹੋ ਸਕੇ। ਦੋਸਤੋ, ਪਨੀਰੀ ਬੀਜਣ ਵੇਲੇ ਜੇਕਰ ਮੌਸਮ ਆਮ ਦਿਨਾਂ ਦੇ ਵਾਂਗ ਠੀਕ ਠਾਕ ਹੋਵੇ ਤਾਂ ਕੋਈ ਵੱਡੀ ਪ੍ਰੋਬਲਮ ਤਾਂ ਨਹੀਂ ਆਉਂਦੀ, ਪਰ ਜਿਸ ਤਰ੍ਹਾਂ ਦਾ ਹੁਣ ਮੌਸਮ ਚੱਲਦਾ, ਬੇਹਿਸਾਬ ਗਰਮੀ ਪੈ ਰਹੀ ਹੈ, ਇਹਦੇ ਨਾਲ ਉੱਗਰ ਰਹੀ ਪਨੀਰੀ ਦੇ ਉੱਤੇ ਬਹੁਤ ਮਾੜਾ ਪ੍ਰਭਾਵ ਪੈਂਦਾ। ਪਨੀਰੀ ਦਾ ਜਿਹੜਾ ਢੰਗੂਰ ਸੁੱਕ ਜਾਂਦਾ। ਇਸ ਲਈ ਪਨੀਰੀ ਨੂੰ ਸੁਬਾਹ ਸ਼ਾਮ ਬਿਲਕੁਲ ਹਲਕਾ ਪਾਣੀ ਲਾਉਣਾ ਚਾਹੀਦਾ। ਕੋਸ਼ਿਸ਼ ਕਰੋ ਪਾਣੀ ਸ਼ਾਮ ਨੂੰ ਭਰਿਆ ਜਾਵੇ ਅਤੇ ਸੁਬਾਹ ਤੱਕ ਪਾਣੀ ਜਿਹੜਾ ਖੇਤ ਖਾ ਜਾਵੇ। ਜੇਕਰ ਸਵੇਰ ਵੇਲੇ ਪਾਣੀ ਲਗਾਉਂਦੇ ਹਾਂ ਤਾਂ ਬਿਲਕੁਲ ਹਲਕਾ ਪਾਣੀ ਲਗਾਈਏ। 10-11 ਵਜੇ ਪਨੀਰੀ ਦੇ ਵਿੱਚੋਂ ਪਾਣੀ ਜਿਹੜਾ ਫਾਲਤੂ ਉਹਨੂੰ ਕੱਢ ਦਿਓ, ਕਿਉਂਕਿ ਦੁਪਹਿਰ ਵੇਲੇ ਖੜ੍ਹਾ ਪਾਣੀ ਬਹੁਤ ਜ਼ਿਆਦਾ ਗਰਮ ਹੋ ਜਾਂਦਾ ਅਤੇ ਜਿਹੜਾ ਪਨੀਰੀ ਦਾ ਬਹੁਤ ਵੱਡਾ ਨੁਕਸਾਨ ਕਰਦਾ। ਇਸ ਲਈ ਦੁਪਹਿਰ ਵੇਲੇ ਕਦੇ ਵੀ ਭਾਰਾ ਪਾਣੀ ਖੇਤ ਦੇ ਵਿੱਚ ਖੜ੍ਹਾ ਨਾ ਹੋਣ ਦਿਓ। ਜੇਕਰ ਪਾਣੀ ਖੜ੍ਹਾ ਵੀ ਹੈ ਤਾਂ ਖੇਤ ਦੇ ਵਿੱਚੋਂ ਪਾਣੀ ਬਾਹਰ ਕੱਢੋ, ਨਹੀਂ ਤਾਂ ਫਿਰ ਜਿਹੜਾ ਖੜ੍ਹਾ ਪਾਣੀ ਉਬਾਲਾ ਮਾਰ ਜਾਂਦਾ ਅਤੇ ਗਰਮ ਪਾਣੀ ਪਨੀਰੀ ਨੂੰ ਸੁਕਾ ਦਿੰਦਾ। ਇਸ ਕਰਕੇ ਪਨੀਰੀ ਨੂੰ ਹਰ ਰੋਜ਼ ਠੰਡਾ ਤਾਜ਼ਾ ਪਾਣੀ ਪਾਉਣ ਦੀ ਕੋਸ਼ਿਸ਼ ਕਰੋ। ਬਹੁਤ ਜ਼ਿਆਦਾ ਗਰਮੀ ਦੇ ਦਿਨਾਂ ਦੇ ਵਿੱਚ ਪਨੀਰੀ ਦੀ ਜਿਹੜੀ ਆਲੇ ਦੁਆਲੇ ਵਾਲੀ ਖਾਲੀ ਥਾਂ ਹੈ, ਉਹਦੇ ਵਿੱਚ ਵੀ ਆਪਾਂ ਪਾਣੀ ਭਰ ਸਕਦੇ ਹਾਂ। ਇਹਦੇ ਨਾਲ ਵੀ ਪਨੀਰੀ ਦਾ ਆਲਾ ਦੁਆਲਾ ਠੰਡਾ ਰਹਿੰਦਾ ਅਤੇ ਪਨੀਰੀ ਨੂੰ ਗਰਮੀ ਕਾਰਨ ਹੋਣ ਵਾਲਾ ਨੁਕਸਾਨ ਆ ਜਿਹੜਾ ਕਾਫੀ ਹੱਦ ਤੱਕ ਘੱਟ ਜਾਂਦਾ। ਹੁਣ ਜੇਕਰ 10-12 ਦਿਨ ਪਨੀਰੀ ਬੀਜੀ ਨੂੰ ਹੋ ਗਏ ਤਾਂ ਯੂਰੀਏ ਦੀ ਦੂਜੀ ਕਿਸ਼ਤ ਪਨੀਰੀ 'ਚ ਆਪਾਂ ਪਾ ਦਈਏ। 170-75 ਗ੍ਰਾਮ ਯੂਰੀਆ ਇੱਕ ਮਰਲੇ ਦੇ ਵਿੱਚ ਵਾਧੂ ਹੈ। ਜਿੰਨੇ ਮਰਲੇ ਥਾਂ ਹੈ ਉਸ ਹਿਸਾਬ ਨਾਲ ਆਪਾਂ ਯੂਰੀਆ ਪਾ ਸਕਦੇ ਹਾਂ। ਯੂਰੀਆ ਤੋਂ ਬਿਨਾਂ ਹੋਰ ਹਾਲੇ ਕੋਈ ਬਿਨਾਂ ਮਤਲਬ ਦੀਆਂ ਸਪਰੇਆਂ ਕਰਨ ਦੀ ਜ਼ਰੂਰਤ ਨਹੀਂ, ਕਿਉਂਕਿ ਬਿਜਾਈ ਵੇਲੇ ਆਪਾਂ ਜੇਕਰ ਸਾਰੀਆਂ ਖਾਦਾਂ ਜ਼ਰੂਰਤ ਮੁਤਾਬਕ ਪਾਈਆਂ ਨਾ ਤਾਂ ਬਿਨਾਂ ਮਤਲਬ ਤੋਂ ਫਿਰ ਢੋਲੀ ਚੱਕਣ ਦਾ ਵੀ ਕੋਈ ਫਾਇਦਾ ਨਹੀਂ। ਗਰਮੀ ਦੇ ਪ੍ਰਭਾਵ ਨੂੰ ਕੋਈ ਵੀ ਸਪਰੇਅ ਘੱਟ ਨਹੀਂ ਕਰ ਸਕਦੀ, ਇਸ ਲਈ ਬੇਲੋੜੀ ਸਪਰੇਅ ਕਰਨ ਦਾ ਕੋਈ ਫਾਇਦਾ ਨਹੀਂ। ਜੇਕਰ ਪਨੀਰੀ ਦੇ ਵਿੱਚ ਲੋਹੇ ਜਾਂ ਜ਼ਿੰਕ ਤੱਤ ਦੀ ਘਾਟ ਆਉਂਦੀ ਵੀ ਹੈ, ਉਸ ਵੇਲੇ ਆਪਾਂ ਦੇਖਾਂਗੇ। ਫਿਲਹਾਲ ਤਾਂ ਇਸ ਤਰ੍ਹਾਂ ਦੀ ਕੋਈ ਜ਼ਰੂਰਤ ਦਿਖਾਈ ਨਹੀਂ ਦਿੰਦੀ।
ਫਿਲਹਾਲ ਤਾਂ ਕਰਨ ਵਾਲੀ ਇਹੀ ਗੱਲ ਹੈ ਕਿ ਆਪਾਂ ਪਨੀਰੀ ਨੂੰ ਗਰਮੀ ਤੋਂ ਬਚਾਉਣ ਦੀ ਕੋਸ਼ਿਸ਼ ਕਰੀਏ। ਸੁਬਾਹ ਸ਼ਾਮ ਪਨੀਰੀ ਨੂੰ ਹਲਕਾ ਪਾਣੀ ਲਗਾਈਏ, ਦੁਪਹਿਰ ਵੇਲੇ ਪਾਣੀ ਜਿਹੜਾ ਲਗਾਉਣ ਤੋਂ ਬਚੀਏ ਅਤੇ ਖੜ੍ਹਾ ਪਾਣੀ ਜੇ ਦੁਪਹਿਰ ਵੇਲੇ ਹੈਗਾ ਤਾਂ ਉਹਨੂੰ ਪਾਣੀ ਬਾਹਰ ਕੱਢ ਦਈਏ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਫਿਰ ਤੋਂ ਬੇਨਤੀ ਹੈ ਵੀ ਵੀਡੀਓ ਨੂੰ ਲਾਈਕ ਅਤੇ ਹੋਰ ਯਾਰ ਦੋਸਤਾਂ ਦੇ ਨਾਲ ਸ਼ੇਅਰ ਕਰਿਓ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਦੋਸਤੋ।